ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੰਦਰ ਸਿੰਘ ਪੱਖੋਕੇ, ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਦਾ ਮੈਂ ਨਿਮਾਣਾ ਜਿਹਾ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਦਫ਼ਤਰ ਵਿਖੇ ਬੀਬੀ ਗੁਰਪ੍ਰੀਤ ਕੌਰ ਪਹੁੰਚੇ ਨੇ, ਤੇ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇਹਨਾਂ ਦੀ ਇੱਕ ਲੱਤ ਠੀਕ ਨਹੀਂ ਹੈ ਤੇ ਪੌੜੀਆਂ ਦੇ ਨਾਲ ਚੱਲਦੇ ਆ। ਤੇ ਇਹਨਾਂ ਦੇ ਪਿਤਾ ਜੀ ਸ਼ਹੀਦ ਭਾਈ ਮੁਖਤਾਰ ਸਿੰਘ ਜੀ, ਪਿੰਡ ਭੋਜੀਆਂ, ਜਿਹੜੇ ਕਿ ਉਸ ਖਾੜਕੂ ਸੰਘਰਸ਼ ਦੇ ਵਿੱਚ ਸ਼ਹੀਦ ਹੋ ਗਏ ਸਨ। ਤੇ ਭੈਣ ਜੀ ਦੀ ਅੱਜ ਹੀ ਗੱਲ ਹੋਈ ਬੇਟੀ ਦੀ ਕਿ ਅੰਕਲ, ਮੈਂ ਇੱਕ ਨਾ ਉਹ ਐਕਟਿਵਾ ਲੈਣੀ ਆ, ਵੀ ਜਿਹਦੇ ਨਾਲ ਉਹ ਪਿੱਛੇ ਟਰਾਈਸਾਈਕਲ ਜਿਹਾ ਬਣਿਆ ਹੁੰਦਾ ਅਤੇ ਉਹਦੇ ਨਾਲ ਇਹਨਾਂ ਨੂੰ ਜਾਣ ਆਉਣ ਦੇ ਵਿੱਚ ਬੜੀ ਆਸਾਨੀ ਰਹਿੰਦੀ ਆ। ਅਤੇ ਮੇਰੇ ਕੋਲ ਤੀਹ ਹਜ਼ਾਰ ਰੁਪਈਆ ਅਤੇ ਤੀਹ ਹਜ਼ਾਰ ਮੈਨੂੰ ਹੋਰ ਚਾਹੀਦਾ, ਅਤੇ ਸੱਠ ਕੁ ਹਜ਼ਾਰ ਦੇ ਵਿੱਚ ਕੋਈ ਉਹਨਾਂ ਨੇ ਉਹ ਐਕਟਿਵਾ ਲੈਣੀ ਹੈ ਜਿਹਦੇ ਨਾਲ ਇਹ ਆਸਾਨੀ ਨਾਲ ਆਪਣਾ ਇੱਧਰ ਉੱਧਰ ਜਾ ਸਕਣ ਅਤੇ ਆਪਣਾ ਕੰਮਕਾਰ ਕਰ ਸਕਣ। ਅਤੇ ਸਾਨੂੰ ਜਰਮਨ ਤੋਂ ਗੁਰਮੁਖਾਂ ਪਿਆਰਿਆਂ ਨੇ ਕੋਈ ਸੇਵਾ ਭੇਜੀ ਸੀ, ਉਹ 'ਚੋਂ ਵੀਹ ਹਜ਼ਾਰ ਰੁਪਈਆ ਅਤੇ ਅੱਜ ਹੀ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਅਤੇ ਇਹਨਾਂ ਦਾ ਨੰਬਰ ਹੈ ਜੀ ਅਠੱਤਰ ਇੱਕ ਸੌ ਤਰਤਾਲੀ ਚੁਤਾਲੀ ਚਾਰ ਸੌ ਇੱਕ, ਇਹ ਇਹਨਾਂ ਦਾ ਫੋਨ ਨੰਬਰ ਜੀ। ਕੋਈ ਵੀ ਭੈਣ ਭਰਾ ਇਹਨਾਂ ਨੂੰ ਹੋਰ ਵੀ ਕੰਟਰੀਬਿਊਟ। ਤੁਸੀਂ ਕੋਈ ਬੁਟੀਕ ਚਲਾਉਂਦੇ ਹੋ?
ਹਾਂਜੀ।
ਸਿਲਾਈ ਕਢਾਈ ਦਾ ਕੰਮ ਕਰਦੇ ਹੋ, ਤੇ ਉਹਦੇ ਲਈ ਫਿਰ ਤੁਸੀਂ ਜਿਸ ਤਰ੍ਹਾਂ ਕੋਈ ਸਾਜੋ ਸਮਾਨ, ਕੱਪੜਾ ਲੱਤਾ ਲੈਣ ਜਾਣਾ ਪੈਂਦਾ, ਫਿਰ ਤੁਸੀਂ ਉਹ ਐਕਟਿਵਾ 'ਤੇ ਜਾ ਸਕਦੇ ਹੋ।
ਹਾਂਜੀ। ਹਾਂਜੀ। ਹਾਂਜੀ, ਮੈਨੂੰ ਬਹੁਤ ਔਖਾ ਸੀਗਾ ਜਾਣੀ ਕਿ ਆਉਣਾ ਜਾਣਾ, ਕਿ ਕਿਸੇ ਨਾ ਕਿਸੇ ਨੂੰ ਮੈਨੂੰ ਕਹਿਣਾ ਪੈਂਦਾ ਸੀ ਕਿ ਸਾਡੇ ਪਿੰਡ ਨੂੰ ਕੋਈ ਚੀਜ਼ ਨਹੀਂ ਸੀ ਜਾਂਦੀ ਕਿ ਮੈਨੂੰ ਛੱਡ ਝਬਾਲ ਤੱਕ ਹੀ ਛੱਡ ਆਓ।
ਠੀਕ ਹੈ। ਠੀਕ ਹੈ।
ਉੱਥੋਂ ਫਿਰ ਮੈਂ ਬਾਏ ਬੱਸ ਚਲੇ ਜਾਂਦੀ ਸੀ। ਫਿਰ ਮੈਂ ਕੀ ਸੋਚਿਆ ਕਿ ਮੈਂ ਕਿਉਂ ਨਾ ਆਪਣੇ ਲਈ ਵਾਹੀਕਲ ਜਿਹੜਾ ਵਾ ਵੀ ਲੈ ਸਕਾਂ।
ਠੀਕ ਹੈ। ਠੀਕ ਹੈ।
ਹਾਂਜੀ।
ਇਹ ਫਿਰ ਜਿਹੜਾ ਤੀਹ ਹਜ਼ਾਰ ਰੁਪਇਆ ਤੁਸੀਂ ਜਮ੍ਹਾਂ ਕੀਤਾ, ਆਪਣੀ ਮਿਹਨਤ ਨਾਲ ਹੀ ਕੀਤਾ?
ਹਾਂਜੀ, ਮੈਂ ਆਪਣੀ ਮਿਹਨਤ ਨਾਲ ਕੀਤਾ।
ਚਲੋ, ਅੱਜ ਇਹ ਜਰਮਨ ਤੋਂ ਇੱਕ ਸਾਡਾ ਗੁਰਮੁਖ ਪਿਆਰਾ ਪਰਿਵਾਰ ਆ, ਉਹਨਾਂ ਨੇ ਸਾਨੂੰ ਤੁਹਾਡੇ ਵਰਗੇ ਪੰਜ ਪਰਿਵਾਰਾਂ ਲਈ ਵੀਹ ਵੀਹ ਹਜ਼ਾਰ ਰੁਪਏ ਦੀ ਸੇਵਾ ਭੇਜੀ ਸੀ।
ਹਾਂਜੀ। ਹਾਂਜੀ।
ਉਹ 'ਚੋਂ ਕੁਝ ਪਰਿਵਾਰਾਂ ਨੂੰ ਅਸੀਂ ਸੇਵਾ ਦੇਤੀ ਆ, ਕੁਝ ਨੂੰ ਅਜੇ ਦੇਣੀ ਆ, ਤੇ ਉਹ ਵੀਹ ਹਜ਼ਾਰ ਰੁਪਇਆ ਤੇ ਅੱਜ ਅਸੀਂ ਤੁਹਾਡੇ ਸਪੁਰਦ ਕਰ ਰਹੇ ਹਾਂ, ਕਿਉਂਕਿ ਇਸ ਗੱਲ ਦਾ ਨਾ ਬੜੀ ਤਸੱਲੀ ਮਿਲਦੀ ਆ ਵੀ ਜਿਹੜਾ ਕੋਈ ਸ਼ਖਸ ਜਾਂ ਕੋਈ ਪਰਿਵਾਰ ਥੋੜ੍ਹਾ ਜਿਹਾ ਆਪ ਹਿੰਮਤ ਕਰਕੇ ਆਪਣੇ ਪੈਰਾਂ 'ਤੇ ਖਲੋਣ ਦਾ ਯਤਨ ਕਰਦਾ ਨਾ, ਉਹਦੀ ਮਦਦ ਕਰਕੇ ਜ਼ਿਆਦਾ ਮਨ ਨੂੰ ਤਸੱਲੀ ਮਿਲਦੀ ਹੈ।
ਹਾਂਜੀ।
ਵੀ ਤੀਹ ਹਜ਼ਾਰ ਬੇਟੀ ਨੇ ਆਪਣੀ ਮਿਹਨਤ ਨਾਲ ਇਕੱਠਾ ਕਰ ਲਿਆ, ਅੱਜ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਹੋਰ ਦੇ ਕੇ ਸਾਡੇ ਮਨ ਨੂੰ ਬੜਾ ਸਕੂਨ ਹੈ। ਸਾਨੂੰ ਲੱਗਾ ਵੀ ਸਹੀ ਜਗ੍ਹਾ ਦੇ ਉੱਤੇ ਅਸੀਂ ਕਿਸੇ ਗੁਰਮੁਖ ਪਿਆਰੇ ਦਾ ਦਸਵੰਧ ਜਿਹੜਾ ਉਹ ਸਹੀ ਪਰਿਵਾਰ ਨੂੰ, ਇੱਕ ਐਸੇ ਲੋੜਵੰਦ ਪਰਿਵਾਰ ਨੂੰ ਦੇ ਰਹੇ ਹਾਂ ਜਿਨ੍ਹਾਂ ਨੂੰ ਬੜੀ ਵੱਡੀ ਰਾਹਤ ਜਿਹੜੀ ਆ ਉਹ ਮਿਲਣੀ ਆ। ਤੇ ਕੋਸ਼ਿਸ਼ ਕਰਾਂਗੇ ਬਾਕੀ ਵੀ ਜਿਹੜਾ ਦਸ ਹਜ਼ਾਰ ਆ ਉਹ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਗੁਰਮੁਖ ਪਿਆਰਾ ਜ਼ਰੂਰ ਤੁਹਾਡਾ ਨੰਬਰ ਵੇਖ ਕੇ ਭੇਜ ਦੂਗਾ। ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬੇਟੀ ਗੁਰਪ੍ਰੀਤ ਕੌਰ, ਜਿਨ੍ਹਾਂ ਦੇ ਪਿਤਾ ਜੀ ਉਸ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਨੇ, ਤੇ ਗੁਰਸਿੱਖੀ ਜਿਹੜੀ ਆ ਇਹਨਾਂ ਨੇ ਅੱਜ ਵੀ ਜਿਹੜੀ ਆ ਸੰਭਾਲੀ ਹੋਈ ਆ, ਤੇ ਸਤਿਗੁਰੂ ਕਿਰਪਾ ਕਰਨ, ਤੁਹਾਡੇ ਵਰਗੇ ਗੁਰਮੁਖਾਂ ਪਿਆਰਿਆਂ ਦੇ ਸਹਿਯੋਗ ਦੀ ਬੜੀ ਲੋੜ ਆ। ਹਮੇਸ਼ਾ ਸਹਿਯੋਗ ਕਰਦੇ ਰਹੋ। ਬਹੁਤ ਮਿਹਰਬਾਨੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਹੁਣ ਤੁਹਾਡੇ ਕੋਲ ਇਜਾਜ਼ਤ, ਕੋਈ ਗੱਲ ਕਰਨੀ ਚਾਹੁੰਦੇ ਹੋ, ਸਾਰੀ ਸੰਗਤ ਸੁਣ ਰਹੀ ਹੈ ਜੀ। ਇਹ ਜਰਮਨ ਤੋਂ ਪਰਿਵਾਰ ਹੈ ਜਿਹਨਾਂ ਸੇਵਾ ਭੇਜੀ ਆ।
ਹਾਂਜੀ, ਬਸ ਮੈਂ ਇਹੀ ਉਹਨਾਂ ਦਾ thank you ਕਰਨਾ ਚਾਹੁੰਦੇ ਹਾਂ ਕਿ ਚਲੋ ਜਿਨ੍ਹਾਂ ਨੇ ਸਾਡੇ ਪਰਿਵਾਰ ਲਈ ਭੇਜੇ ਆ ਅਤੇ ਉਹਨਾਂ ਦਾ ਬਹੁਤ ਬਹੁਤ thank you.
ਜੀ ਜੀ।
Waheguru
ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ, ਸਤਿਗੁਰੂ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ।